ਨਮਸਕਾਰ ਦੋਸਤੋ, ਲਾਈਵ 'ਚ ਤੁਹਾਡਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਜੰਗਾ ਸਮਾਚਾਰ ਤੇ ਮਹਿਤਾ ਲਾਈਵ। ਆਪਾਂ ਇਸ ਟਾਈਮ ਖੜੇ ਆ ਸਰਕਾਰੀ ਲਾਇਬ੍ਰੇਰੀ, ਸਕੇਅਰ ਆਬਾ ਦੇ ਵਿੱਚ ਬਣੀ ਹੋਈ ਲਾਇਬ੍ਰੇਰੀ। ਤੁਸੀਂ ਮੇਰੇ ਸਾਹਮਣੇ, ਮੈਂ ਆਪਦੇ ਦੋਸਤ ਨੂੰ ਕਹਾਂਗਾ ਲਾਇਬ੍ਰੇਰੀ ਦਾ ਇੱਕ ਦ੍ਰਿਸ਼ ਦਿਖਾ ਦੇਣ। ਲਾਇਬ੍ਰੇਰੀ ਹੈ, ਬਿਲਕੁਲ ਦੇ ਨਾਲ ਹੀ ਇੱਕ ਕਰੀਬਨ 45 ਵਰਸ਼ੀਆ ਦਾ ਜਿਹੜਾ ਵਿਅਕਤੀ ਦਾ ਸ਼ਵ ਜਿਹੜਾ ਕੀ ਹੈ ਝਾੜੀਆਂ ਦੇ ਵਿੱਚ ਮਿਲਿਆ ਹੈਗਾ ਤੇ ਜਿੰਦੀ ਹਾਲੇ ਤੱਕ ਪਛਾਣ ਨਹੀਂ ਹੋਈ ਪਾਈ। ਆਪਾਂ ਪੁਲਿਸ ਨੂੰ ਵੀ ਸੂਚਨਾ ਇਹਨਾਂ ਨੇ ਦੇਤੀ ਹੈ, ਮੈਂ ਵੀ ਐਸਐਚਓ ਨੂੰ ਫੋਨ ਕੀਤਾ ਸੀ, ਉਹ ਚੱਕ ਨਹੀਂ ਪਾਏ। ਦੁਬਾਰਾ ਵੀ ਸੂਚਨਾ ਦੇ ਦਿੰਦੇ ਆ, ਇੱਕ ਵਿਅਕਤੀ ਦੀ ਪਛਾਣ ਹੈਤੂ ਇਸ ਤੇ ਜ਼ਰੂਰ ਮਦਦ ਕਰੋ। ਮਰਨ ਦੇ ਕਾਰਨ ਹਾਲੇ ਸਾਹਮਣੇ ਨਹੀਂ ਆਏਗੇ, ਲਵਾਰਸ ਲੱਗ ਰਿਹਾ ਹਾਲੇ, ਕੋਈ ਗਰੀਬ ਪਰਿਵਾਰ ਤੋਂ ਸੰਬੰਧਿਤ ਲੱਗ ਰਿਹਾ ਜਿਹੜਾ ਬੰਦਾ ਲੱਗ ਰਿਹਾ। ਉਹਦੇ ਵਾਈਟ ਸ਼ਰਟ ਜਿਹੜੀ ਕੀ ਹੈ, ਵਾਈਟ ਸ਼ਰਟ ਪਾਈ ਹੈ, ਵਾਈਟ ਬਨੈਣ ਪਾਈ ਹੈ ਤੇ ਕੈਪਰੀ ਲਾਲ ਤੇ ਨੀਲੇ ਰੰਗ ਦੀ ਜਿਹੜੀ ਕੈਪਰੀ ਪਾਈ ਹੈ। ਦੂਰੋਂ ਤੁਹਾਨੂੰ ਤਸਵੀਰਾਂ ਡੈੱਡ ਬੋਡੀ ਦੀਆਂ ਵਿਖਾਵਾਂਗੇ ਤੇ ਆਪਾਂ ਪੂਰੀ ਆਸ-ਪਾਸ ਨਾਲ ਗੱਲ ਕਰਦੇ ਹਾਂ ਵੀ ਇਹ ਕੀ ਮੌਕਾ ਸੀ, ਕਿਸ ਤਰ੍ਹਾਂ ਮਿਲਿਆ ਤੇ ਪੁਲਿਸ ਦੀ ਵੇਟ ਕਰਦੇ ਹਾਂ ਵੀ ਪੁਲਿਸ ਕਦੋਂ ਤੱਕ ਪਹੁੰਚਦੀ ਹੈ, ਕੀ ਕਾਰਵਾਈ ਕਰਦੀ ਹੈ। ਦੋਸਤੋ, ਤੁਸੀਂ ਤਸਵੀਰਾਂ ਦੇਖ ਰਹੇ ਜੇ ਵਾਟਰ ਵਰਕਸ ਦੀਆਂ। ਆਪਾਂ ਨੂੰ ਉੱਥੋਂ ਦੇ ਕਰਮਚਾਰੀ ਅਧਿਕਾਰੀ ਮੌਕੇ ਤੇ ਮੌਜੂਦ ਸੀ, ਉਹਨਾਂ ਨੇ ਸੂਚਨਾ ਦਿੱਤੀ। ਨਜ਼ਦੀਕ ਜਿਹੜੀ ਕੀ ਹੈ ਸਕੇਅਰ ਆਬਾ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਜੇ, ਨੇੜੇ ਹੀ ਲਾਇਬ੍ਰੇਰੀ ਹੈ, ਆਬਾ ਲਾਇਬ੍ਰੇਰੀ, ਤੇ ਉਹਦੇ ਨਾਲ ਹੀ ਇੱਕ ਵਾਟਰ ਵਰਕਸ ਦੀ ਇੱਕ ਜਿਹੜੀ ਪੁਰਾਣੀ ਡਿੱਗੀ ਪਈ ਹੈ, ਉਹਦੇ ਨਾਲ ਹੀ ਇੱਕ ਵਿਅਕਤੀ ਦਾ ਸ਼ਵ ਪਿਆ ਹੈ। ਮੈਂ ਚਿਹਰੇ ਤੇ ਨਾ ਜਾਂਦਾ ਹੋਇਆ ਉਹਦੇ ਕੱਪੜੇ ਤੇ ਜਾਵਾਂਗਾ ਤਾਂ ਕਿ ਕੁਝ ਪ੍ਰੋਟੋਕੋਲ ਫੇਸਬੁੱਕ ਦੇ ਨੇ ਜਿਹੜੇ ਆਪਾਂ ਨਹੀਂ ਦਿਖਾ ਸਕਦੇ ਸ਼ਵ ਨੂੰ। ਤੇ ਜਿਹੜੇ ਕੀ ਹੈ ਵਿਅਕਤੀ ਜਿਹੜਾ ਕੀ ਹੈ ਆਪ ਕੈਪਰੀ ਪਾਈ ਹੈ। ਦੋਸਤੋ, ਜਿੰਦਾ ਵੀ ਘਰ ਦਾ ਕੋਈ ਆਸ-ਪਾਸ ਦਾ ਮੈਂਬਰ ਗਾਇਬ ਹੈ ਤਾਂ ਪਛਾਣ ਹੈਤੂ ਮਦਦ ਜ਼ਰੂਰ ਕਰੇ। ਵਿਅਕਤੀ ਦੇ ਕੈਪਰੀ ਪਾਈ ਹੈ, ਬਨੈਣ ਹੈ, ਵਾਈਟ ਰੰਗ ਦੀ ਸ਼ਰਟ ਹੈ, ਹੱਥ ਦੇ ਉੱਪਰ 786 ਸਟਾਰ। ਮੈਂ ਗੌਰ ਨਾਲ ਦਿਖਾ ਰਿਹਾ ਦੋਸਤੋ, ਬੇਸ਼ੱਕ ਫੇਸਬੁੱਕ ਨੂੰ ਡਿਲੀਟ ਕਰ ਦੇਵੇ, ਕੋਈ ਗੱਲ ਨਹੀਂ, ਪਰ ਆਪਾਂ ਪਛਾਣ ਹੈਤੂ ਵਾਸਤੇ ਦੀ ਜ਼ਰੂਰਤ ਦੀ ਮਦਦ ਕਰਾਂਗੇ। ਲੇਕਿਨ ਪਛਾਣ ਦੀ ਆ ਹੈ, ਚਿਹਰਾ ਮੈਂ ਤੁਹਾਨੂੰ ਅੰਦਰ ਦਿਖਾ ਨਹੀਂ ਸਕਦਾ ਕਿਉਂਕਿ ਡੈੱਡ ਬੋਡੀ ਦਾ ਚਿਹਰਾ ਨਹੀਂ ਦਿਖਾ ਸਕਦੇ, ਕੁਝ ਨਿਸ਼ਾਨੀਆਂ ਅਸੀਂ ਜ਼ਰੂਰ ਦਿਖਾ ਸਕਦੇ ਹਾਂ। ਤੇ ਮੇਰੇ ਜਿਹੜੇ ਦੋਸਤ ਭਰਾ ਦੇਖ ਰਹੇ ਨੇ, ਮੈਂ ਇੱਕ ਬੇਨਤੀ ਕਰਾਂਗਾ, ਦੇਖੋ ਨਾ, ਸਿਰਫ ਇਹਨੂੰ ਸ਼ੇਅਰ ਕਰ ਦਿਓ ਤਾਂ ਕਿ ਤੁਸੀਂ ਪੁੰਨਿਆ ਦੇ ਭਾਗੀ ਬਣੋ। ਇਹ ਬੰਦੇ ਦੀ ਪਛਾਣ ਹੋ ਕੇ ਸਹੀ ਵਾਰਸਾਂ ਹੱਥ ਦਾ ਸ਼ਵ ਮਿਲ ਜੇ ਤੇ ਇਹਦੀ ਅੰਤਿਮ ਕਿਰਿਆ ਪਰਿਵਾਰ ਹੀ ਕਰ ਸਕੇ, ਕਿਉਂਕਿ ਅਸੀਂ 4 ਦਿਨ ਪਹਿਲਾਂ ਵੀ ਇੱਕ ਡੈੱਡ ਬੋਡੀ ਨਰ ਸੇਵਾ ਦੇ ਮਾਧਿਅਮ ਨਾਲ ਜਿਹੜੀ ਲਿਆਂਦੀ ਸੀਗੀ, ਹਾਲੇ ਤੱਕ ਉਹਦੀ ਪਛਾਣ ਨਹੀਂ ਹੋ ਸਕੀ। 72 ਘੰਟੇ ਬੀਤਣ ਤੋਂ ਬਾਵਜੂਦ ਵੀ ਉਹਦੀ ਪਛਾਣ ਨਹੀਂ ਹੋਈ। ਕੱਲ ਜਾ ਕੇ ਨਰ ਸੇਵਾ ਦੀ ਕਾਰਵਾਈ ਪੂਰੀ ਕਰਕੇ ਉਹਦੇ ਅੰਤਿਮ ਸੰਸਕਾਰ ਕਰੇਗੀ। ਸਵੇਰੇ ਵੀ ਇੱਕ ਵਿਅਕਤੀ ਦਾ ਸ਼ਵ ਮਿਲਿਆ ਜਿਹਦੀ ਪਛਾਣ ਨਹੀਂ ਹੋਈ। ਫਾਜ਼ਿਲਕਾ ਚੁੰਗੀ ਤੇ ਜਿਹੜਾ ਸ਼ਵ ਮਿਲਿਆ ਨਹਿਰ ਦੇ ਵਿੱਚੋਂ, 108 ਨੇ ਦਾਖਲ ਕਰਾਇਆ ਸੀ, ਲੇਕਿਨ ਡਾਕਟਰਾਂ ਨੇ ਉਹਨੂੰ ਮ੍ਰਿਤ ਘੋਸ਼ਿਤ ਕਰਤਾ ਗਾ। ਤੁਸੀਂ ਥੋੜੀ ਜੀ ਆਪਦੀ ਇੱਕ ਹਿੰਮਤ ਦਿਖਾਓ, ਇੱਕ ਸ਼ੇਅਰ ਕਰਨ ਦਾ ਬਟਨ ਹੈ, ਤੁਹਾਡਾ ਕੋਈ ਪੈਸਾ ਨਹੀਂ ਲੱਗਣਾਗਾ। ਤੁਸੀਂ ਸਾਡੇ ਸਾਰੇ ਸ਼ੁਭ ਚਿੰਤਕ ਜੇ, ਸ਼ਹਿਰ ਵਾਸੀ ਜੇ, ਤੁਸੀਂ ਸ਼ੇਅਰ ਕਰੋ ਇਹਨੂੰ ਤੇ ਜਿਹੜਾ ਕਿ ਜਾਣਦਾ ਹੋਵੇ, ਕੋਈ ਇਹਨੂੰ ਪਛਾਣਦਾ ਹੋਵੇ ਤਾਂ ਜਿਹੜਾ ਕਿ ਇਹਨੂੰ ਪਰਿਵਾਰ ਨੂੰ ਪਤਾ ਲੱਗ ਜਾਏਗਾ ਉਹਦੇ ਕੱਪੜਿਆਂ ਤੋਂ ਹੀ। ਤੁਸੀਂ ਇਹਨੂੰ ਮਦਦ ਕਰੋ, ਇਹਨੂੰ ਸ਼ੇਅਰ ਕਰਕੇ ਵੀਡੀਓ ਨੂੰ, ਜਿਹੜਾ ਕਿ ਆਪਾਂ ਦੀ ਮਦਦ ਕਰ ਸਕੀਏ। ਬਾਕੀ ਆਪਾਂ ਪੁਲਿਸ ਦੀ ਕਾਰਵਾਈ ਵੇਖਾਂਗੇ ਕੀ ਬਣਦੀ ਹੈ। ਇਸ ਟਾਈਮ ਆਪਣੇ ਨਾਲ ਨੀਰਜ ਸਚਦੇਵਾ ਜੀ, ਜਿਹੜੇ ਕੀ ਹੈ ਸੀਵਰੇਜ ਬੋਰਡ ਦੇ ਕਰਮਚਾਰੀ ਵੀ ਨੇ, ਅਧਿਕਾਰੀ ਵੀ ਨੇ, ਸਮਾਜ ਸੇਵੀ ਵੀ ਨੇ, ਔਰ ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ ਵੀ ਕੀ ਮੌਕਾ ਵੇਖਿਆ ਇਹਨਾਂ ਨੇ। ਨੀਰਜ ਜੀ, ਕੀ ਸੂਚਨਾ ਮਿਲੀ ਸੀ ਇਸ ਤਰ੍ਹਾਂ?
ਦੀਪਕ ਜੀ, ਅੱਜ ਸੈਟਰਡੇ ਆ, ਥੋੜਾ ਰਿਲੀਫ ਸੀ, ਘਰ ਸੀ, ਫਿਰ ਮੈਨੂੰ ਮੇਰੇ EMPLOYEES ਜਿਹੜੇ ਇੱਥੇ ਔਨ ਡਿਊਟੀ ਹੁੰਦੇ, ਸ਼ਿਫਟਾਂ ਦੇ ਵਿੱਚ ਚੱਲਦੇ ਆ, ਉਹਨਾਂ ਦੀ ਕਾਲ ਆਈ ਵੀ ਸਰ ਇੱਥੇ ਆਓ, ਕੋਈ ਬੰਦਾ ਅਨਕੌਂਸ਼ੀਅਸ ਇੱਥੇ ਪਿਆ ਹੈ।
ਜਦ ਮੈਂ ਪਹੁੰਚਿਆ ਇਮੀਡੀਏਟਲੀ, ਜਦ ਮੈਂ ਇੱਥੇ ਆ ਕੇ ਦੇਖਿਆ ਤਾਂ ਮੈਨੂੰ ਲੱਗਿਆ ਵੀ ਇਹ ਬੰਦਾ ਡੈੱਡ ਹੈ। Then ਮੈਂ ਤੁਹਾਨੂੰ ਇਨਫੋਰਮ ਕੀਤਾ, ਤੁਸੀਂ ਐਸਐਚਓ ਸਾਹਿਬ ਨੂੰ ਕਾਲ ਕੀਤੀ, ਕਿਸੇ ਕਾਰਨ ਰਿਸੀਵ ਨਹੀਂ ਹੋ ਪਾਈ। ਸੋ ਮੈਂ ਵੀ ਸ਼ਹਿਰ ਨੂੰ ਤੁਹਾਡੇ ਮਾਧਿਅਮ ਨਾਲ ਇਹ ਅਪੀਲ ਕਰਾਂਗਾ ਕਿ ਜੋ ਵੀ ਜੋ ਤੁਸੀਂ ਦਿਖਾਇਆ ਹੈ, ਲੋਕ ਜੇ ਇਹਨੂੰ ਕਿਸੇ ਵੀ ਤਰ੍ਹਾਂ ਦਾ ਕਿਸ ਜਾਣ ਪਛਾਣ ਨਿਕਲਦੀ ਹੈ ਇਹਦੀ ਬੋਡੀ ਤੋਂ ਜਾਂ ਕੁਝ ਵੀ ਜੋ ਤੁਸੀਂ ਇਹਦੇ ਸਾਈਨ ਦਿਖਾਏ ਹੈ, ਤਾਂ ਮੈਂ ਅਪੀਲ ਕਰਾਂਗਾ ਕਿ ਤੁਹਾਡੀ ਵੀਡੀਓ ਰਾਹੀਂ ਲੋਕਾਂ ਨੂੰ ਇਹ ਪਤਾ ਲੱਗ ਸਕੇ ਵੀ ਇਹ ਬੰਦਾ ਕੌਣ ਹੈ, ਜਿਹੜਾ ਵੀ ਇਹਦਾ ਕਿਰਿਆ ਕਰਮ ਹੈ ਉਹ ਅਕੋਰਡਿੰਗ ਟੂ ਉਹਨਾਂ ਦੇ ਪਰਿਵਾਰ ਹੀ ਹੋ ਸਕੇ ਸਾਰਾ।
ਠੀਕ ਹੈ ਨੀਰਜ ਜੀ। ਨੀਰਜ ਜੀ, ਅਸੀਂ ਉਨੀ ਦੇਰ ਇਹਦਾ ਹੁਲੀਆ ਦੱਸਦੇ ਹਾਂ। ਪਲੀਜ਼ ਤੁਸੀਂ ਐਸਐਚਓ ਨੂੰ ਇੱਕ ਵਾਰੀ ਦੁਬਾਰਾ ਕਾਲ ਕਰ ਦਿਓ, 00816। ਨੀਰਜ ਜੀ ਪ੍ਰਯਾਸ ਕਰ ਰਹੇ ਉਹਦੀ ਮਦਦ ਦਾ, ਅਸੀਂ ਵੀ ਉਹਦੇ ਪਛਾਣ ਵਾਸਤੇ ਦੇਖ ਰਹੇ ਹਾਂ। ਇਹ ਜਿਹੜਾ ਬੰਦਾ ਹੈ, ਦੇਖਿਆ ਗਿਆ, ਜਿੱਥੇ ਤੱਕ ਸਾਡੀ ਨੌਲੇਜ ਹੈ, ਬੰਦੇ ਨੂੰ ਦੇਖਿਆ ਗਿਆ ਹੈ, ਕੋਈ ਜਿਵੇਂ ਕੋਈ ਕਚਰਾ ਬਿੰਦੇ ਹੋਏ ਜਾਂ ਕੋਈ ਕੂੜਾ ਕਰਕਟ ਇਕੱਠਾ ਕਰਦੇ ਹੋਏ, ਜਿੱਥੇ ਤੱਕ ਸਾਨੂੰ ਅੰਦਾਜ਼ਾ ਹੈ, ਕਿਉਂਕਿ ਅਸੀਂ ਇੱਕ ਵੀਡੀਓ ਪਾਈ ਸੀ ਆਂਦੀ ਹਸਪੀਟਲ ਦੇ ਨੇੜੇ ਇੱਕ ਮੈਡੀਕਲ ਬੰਦ ਦੇ ਉੱਪਰ ਇਹ ਕੋਈ ਦਵਾਈ ਮੰਗ ਰਿਹਾ ਸੀ, ਤੈਨੂੰ ਮਿਲ ਨਹੀਂ ਰਹੀ ਸੀ, ਮਤਲਬ ਥੋੜਾ ਬਹੁਤ ਉਸ ਦਿਨ ਇਹ ਨਸ਼ੇ 'ਚ ਸੀਗਾ। ਹੁਣ ਇਹਨਾਂ ਮਰਨ ਦਾ ਕਾਰਨ ਆਪਾਂ ਕੁਝ ਕਹਿ ਨਹੀਂ ਸਕਦੇ। ਜੇਬ 'ਚ ਸਿਰਫ ਇੱਕ ਬੀੜੀ ਦੀ ਜਿਹੜੀ ਕਿ ਡੱਬੀ ਮਿਲੀ, ਸਿਗਰਟ ਦੀ ਡੱਬੀ ਔਰ ਬੀੜੀਆਂ ਨੇ ਉਹਦੇ 'ਚ, ਇੱਕ ਲਾਈਟਰ ਹੈ। ਬਾਕੀ ਜੇਬ ਦੀਆਂ ਤਲਾਸ਼ੀ ਲੈਣੇ ਆਪਾਂ ਠੀਕ ਨਹੀਂ ਸਮਝਿਆ, ਕਿਉਂਕਿ ਪੁਲਿਸ ਆਏਗੀ, ਪੁਲਿਸ ਕਾਰਵਾਈ ਦੇਖੇਗੀ। ਜਿਹੜੀ ਚੀਜ਼ ਉੱਤੇ ਪਈ ਸੀ ਆਪਾਂ ਦੇਖਿਆ। ਹੱਥ ਦੇ ਉੱਪਰ ਜਿਹੜਾ ਕੀ ਹੈ 786 ਜਿਹੜਾ ਕੀ ਬਣਿਆ ਹੋਇਆ, ਇੱਕ ਹੱਥ ਤੇ ਓਮ ਵੀ ਬਣਿਆ ਹੋਇਆ ਹੈ। ਤੇ ਦੂਰੋਂ ਤੁਸੀਂ ਤਸਵੀਰਾਂ ਦੇਖ ਰਹੇ ਜੇ ਜਿਹੜੀਆਂ ਝਾੜੀਆਂ ਦੇ ਵਿੱਚ ਪਿਆ।
ਸਾਹਿਬ ਨੇ ਕਾਲ ਨਹੀਂ ਰਿਸੀਵ ਕਰ ਰਹੇ।
00841 ਆ ਕੱਟ ਦੋ, ਮੁੰਸ਼ੀ ਸਾਹਿਬ ਦਾ 00841 85588। ਤੇ ਪੁਲਿਸ ਨਾਲ ਸੰਪਰਕ ਕੀਤਾ ਜਾ ਰਿਹਾ ਹੈ। ਪਹਿਲਾਂ ਵੀ ਕਾਲ ਕੀਤੀ, ਉਹ ਕਿਸੇ ਕਾਰਨਵਸ਼ ਨਹੀਂ ਚੱਕ ਸਕੇ, ਫਿਰ ਵੀ ਪੁਲਿਸ ਨੂੰ ਬੁਲਾਉਣਾ ਤਾਂ ਬਹੁਤ ਹੀ ਜ਼ਰੂਰੀ ਹੈ। ਨੀਰਜ ਜੀ, ਇਸ ਤੋਂ ਬਾਅਦ ਪੁਲਿਸ ਨਾਲ ਤਾਲਮੇਲ ਨਾ ਹੋਵੇ ਤਾਂ ਰਾਜੂ ਚਰਾਜ ਜੀ ਨੂੰ ਕਾਲ ਕਰ ਦਿਓ। ਆਖਰ ਆਪਾਂ ਸ਼ਵ ਤਾਂ ਰਖਾਈਏ ਫਿਰ। ਤੇ ਕੋਸ਼ਿਸ਼ ਹੈ ਸਾਡੀ ਵੀ ਅਸੀਂ ਇੱਕ ਪੱਤਰਕਾਰਤਾ ਦੇ ਨਾਲ ਜੋ ਇੱਕ ਨੀਰਜ ਜੀ ਕੰਮ ਕਰ ਰਹੇ ਨੇ ਸਮਾਜ ਸੇਵਾ ਦਾ, ਸਾਡਾ ਵੀ ਫਰਜ਼ ਬਣਦਾ ਹੈ ਪੁਲਿਸ ਨੂੰ ਤੇ ਨਰ ਸੇਵਾ ਨੂੰ ਬੁਲਾਉਣਾ, ਤਾਂ ਕਿ ਸ਼ਵ ਨੂੰ ਜਿਹੜਾ ਕਿ ਨਾ ਪਛਾਣ ਹੋਈ ਤਾਂ ਉਹਨੂੰ ਪਰਿਵਾਰ ਨੂੰ ਸੂਚਨਾ ਜਿਹੜੀ ਕੀ ਹੈ ਨਾ ਮਿਲੇ, ਤਾਂ ਇਸ ਕਰਕੇ 72 ਘੰਟੇ ਵਾਸਤੇ ਇਹਨੂੰ ਸ਼ਵ ਨੂੰ ਮੋਰਚਰੀ ਰੂਮ 'ਚ ਰਖਾਇਆ ਜਾਏਗਾ। ਤੇ ਹਾਲੇ ਤੱਕ ਜਿਹੜਾ ਕੀ ਹੈ ਕੋਈ ਪੁਲਿਸ ਨੂੰ ਸੂਚਨਾ ਪ੍ਰੋਪਰ ਢੰਗ ਨਾਲ ਮਿਲ ਨਹੀਂ ਸਕੀ, ਜਿੰਦੇ ਕਰਕੇ ਪੁਲਿਸ ਕੋਈ ਮੌਕੇ ਤੇ ਆ ਨਹੀਂ ਸਕੀਗੀ। ਤੇ ਜੋ ਵੀ ਕੋਈ ਵਿਅਕਤੀ ਜਾਣਦਾ ਇਹਨੂੰ ਤਾਂ ਤੁਰੰਤ ਜਿਹੜਾ ਕਿ ਇਹਨੂੰ ਆਸ-ਪਾਸ ਦੇ ਖੇਤਰ ਜਿਹੜੇ ਲੋਕ ਜਾਣਦੇ ਨੇ ਜਾਂ ਇਹਨੂੰ ਕਦੀ ਵੇਖਿਆ ਹੈ, ਤਾਂ ਉਹਨੂੰ ਜਿਹੜਾ ਕੀ ਹੈ ਤੁਰੰਤ ਜਿਹੜਾ ਸੂਚਨਾ ਨਰ ਸੇਵਾ ਨਾਲ ਤਾਲਮੇਲ ਕਰ ਲਵੇ ਜਾਂ ਪੁਲਿਸ ਨਾਲ ਤਾਲਮੇਲ ਕਰ ਲਵੇ। ਹਾਲੇ ਫਿਲਹਾਲ ਅੱਧਾ ਪੌਣਾ ਘੰਟਾ ਜਿਹੜਾ ਇਹਦਾ ਸ਼ਵ ਹੈ ਇੱਥੇ ਹੀ ਝਾੜੀਆਂ ਦੇ ਕੋਲ ਹੀ ਪਿਆ ਹੈ, ਕਿਉਂਕਿ ਪੁਲਿਸ ਵੀ ਆਏਗੀ, ਫਾਰਮੈਲਿਟੀ ਪੂਰੀ ਕਰੇਗੀ, ਆਪਦੀ ਕਾਗਜ਼ੀ ਕਾਰਵਾਈ ਕਰੇਗੀ ਔਰ ਨਰ ਸੇਵਾ ਵੀ ਪਹੁੰਚੇਗੀ।
ਗੱਲ ਹੋਈ ਹੈ ਤੇ ਰਾਜੂ ਚਰਾਇਆ ਜੀ ਨੂੰ ਮੈਂ ਕਾਲ
ਹਾਂ, ਤੇ ਹਾਂ, ਉਹਨਾਂ ਨੇ ਜਿਹੜੇ ਮੁੰਸ਼ੀ ਨੇ, 00841 ਨੰਬਰ ਸਰਕਾਰੀ ਨੰਬਰ ਹੈ, ਕੌਣ ਬੋਲਦਾ ਹੋਏਗਾ ਆਪਾਂ ਨਹੀਂ ਪਤਾ, ਲੇਕਿਨ ਉਹਨਾਂ ਨੇ ਇੱਕ ਸੂਚਨਾ ਜ਼ਰੂਰ ਦੇਤੀ ਹੈ, ਉਹਨਾਂ ਨੇ ਸੂਚਨਾ ਲੈ ਵੀ ਲਈ ਹੈ। ਹੁਣ ਪੁਲਿਸ ਦਾ ਕੰਮ ਹੈ ਉਹ ਕਿੰਨੀ ਦੇਰ ਤੱਕ ਆਂਦੀ ਹੈ। ਰੁਝੇਵਿਆਂ ਦੇ ਵਿੱਚ ਲੇਟ ਵੀ ਹੋ ਸਕਦੀ ਹੈ, ਜਲਦੀ ਵੀ ਆ ਸਕਦੀ ਹੈ। ਚਲੋ ਪੁਲਿਸ ਦਾ ਕੰਮ ਹੈ, ਫਿਲਹਾਲ ਆਪਾਂ ਦੀ ਮਦਦ ਵਾਸਤੇ ਜਿਹੜਾ ਪ੍ਰਯਾਸ ਕਰੀਏ। ਮੈਂ ਤੁਹਾਨੂੰ ਇੱਕ ਵਾਰੀ ਨਿਗਾਹ ਫਿਰ ਕਰਾ ਦੇਣਾ, ਜਿਹੜੇ ਨਵੇਂ ਦਰਸ਼ਕ ਜੁੜੇ ਨੇ, ਵੀ ਇਹਦੇ ਹੱਥ ਦੇ ਉੱਤੇ ਜਿਹੜਾ ਮੈਂ ਫਿਰ ਤੁਹਾਨੂੰ ਦੋਸਤੋ ਦੱਸ ਦਿਆਂ, ਇੱਕ ਹੱਥ ਤੇ ਤਾਂ ਇਹਦੇ ਆਹ ਛੱਲਾ ਪਾਇਆ ਹੋਇਆ ਹੈ ਤਾਂਬੇ ਦਾ, ਤੇ ਇੱਕ ਹੱਥ ਤੇ ਓਮ ਬਣਿਆ ਹੋਇਆ ਹੈ, ਦੂਜੇ ਹੱਥ ਤੇ 786।
786 ਆਹ ਤਰ੍ਹਾਂ ਦਾ ਬਣਿਆ ਹੋਇਆ ਹੈ। ਤੁਹਾਡੇ ਆਸ-ਪਾਸ ਕੋਈ ਵੀ ਬੰਦਾ ਜਾਣਦਾ ਹੈ, ਕਰਦਾ ਹੈ, ਆਹ ਉਹਦੇ ਕੱਪੜੇ ਦਾ ਹੁਲੀਆ ਹੈ, ਆਹ ਉਹਦਾ ਹੁਲੀਆ ਹੈ। ਨਾਲ ਕੁਝ ਮਿਲਿਆ ਨਹੀਂ, ਨਾ ਕੁਝ ਜ਼ਿਆਦਾ ਆਪਾਂ ਤਲਾਸ਼ੀ ਲਈ। ਇੱਕ ਸਿਗਰਟ ਦੀ ਡੱਬੀ ਤੇ ਲਾਈਟਰ ਜ਼ਰੂਰ ਮਿਲਿਆ ਹੈ। ਦੋਸਤੋ, ਤੁਸੀਂ ਇਸ ਬੰਦੇ ਦੀ ਮਦਦ ਵਾਸਤੇ ਮੈਂ ਫਿਰ ਵਾਰ-ਵਾਰ ਇੱਕ ਹੀ ਅਪੀਲ ਕਰਾਂਗਾ, ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਇਸ ਗਰੀਬ ਪਰਿਵਾਰ ਦਾ ਜਿਹੜਾ ਸੰਬੰਧਿਤ ਬੰਦਾ ਲੱਗ ਰਿਹਾ ਹੈ, ਸ਼ਕਲ ਤੋਂ ਉਹ ਅੰਦਾਜ਼ਾ ਹੋ ਜਾਂਦਾ ਹੈ, ਕਿਉਂਕਿ ਅਸੀਂ ਸਾਰਾ ਦਿਨ ਵਿਚਰਦੇ ਹਾਂ ਲੋਕਾਂ ਦੇ ਵਿੱਚ ਤੇ ਪਤਾ ਲੱਗ ਜਾਂਦਾ ਹੈ ਵੀ ਕਿਸੇ ਗਰੀਬ ਪਰਿਵਾਰ ਸੰਬੰਧਿਤ ਹੀ ਹੈ। ਤੇ ਨੀਰਜ ਜੀ ਸਚਦੇਵਾ ਜੀ, ਰਾਜੂ ਚਰਾਇਆ ਜੀ ਨਾਲ ਵੀ ਗੱਲ ਹੋ ਗਈ ਹੈ ਤੇ ਔਰ ਪਲੱਸ ਉਹਨਾਂ ਦੇ ਆਪਣੇ ਕੀ ਨਾਂ ਲੈਂਦੇ ਪੁਲਿਸ ਵਾਲਿਆਂ ਨਾਲ ਵੀ ਗੱਲ ਹੋ ਗਈ ਹੈ। ਨੀਰਜ ਜੀ ਨੇ ਸਾਰੇ ਫਰਜ਼ ਨਿਭਾਤੇ ਆਪਦੇ, ਜਿਹੜਾ ਕਿ ਇੱਕ ਸ਼ਵ ਉਹਨਾਂ ਨੂੰ ਦਿਖਿਆ ਸੀ ਆਪਦੇ ਬਾਉਂਡਰੀ ਦੇ ਅੰਡਰ ਜਿੱਥੇ ਉਹ ਕੰਮ ਕਰਦੇ ਨੇ, ਉਹਨਾਂ ਦੇ EMPLOYEES ਨੇ ਉਹਨਾਂ ਨੂੰ ਦੱਸਿਆ ਸੀਗਾ। ਤੇ ਹੁਣ ਅਸੀਂ ਲੋਕਾਂ ਤੋਂ ਮੰਗ ਕਰਦੇ ਹਾਂ ਵੀ ਤੁਸੀਂ ਇੱਕ ਸਾਡਾ ਪ੍ਰਯਾਸ ਸੀ ਇੱਥੇ ਤੱਕ ਪਹੁੰਚ ਕੇ ਲੋਕਾਂ ਨੂੰ ਘਰੇ ਬੈਠੇ ਵੀਡੀਓ ਦਿਖਾਣਾ, ਤੇ ਤੁਸੀਂ ਪਲੀਜ਼ ਸਾਰੇ ਜਣੇ ਰਲ ਕੇ ਇਸ ਜਿਹੜੀ ਕੀ ਹੈ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਤੁਹਾਡਾ ਇੱਕ ਫਰਜ਼ ਘਰੇ ਬੈਠੇ ਹੀ ਅਦਾ ਹੋ ਜੇ ਸੇਵਾ ਦਾ। ਤੇ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰੋ, ਇਸ ਵਿਅਕਤੀ ਨੂੰ ਘਰ ਤੱਕ ਪਹੁੰਚਾਇਆ ਜਾ ਸਕੇ, ਕਿਉਂਕਿ ਜਿੱਥੇ ਤੱਕ ਮੈਨੂੰ ਧਿਆਨ ਹੈ, ਇਹ ਵਿਅਕਤੀ ਦੀ ਪਛਾਣ ਹੁੰਦੀ ਹੈ। ਆਪਾਂ ਪੂਰੀ ਤਾਲਮੇਲ ਇਹਨੂੰ ਬਾਅਦ ਚ ਕਰਾਂਗੇ। ਲੱਗਦਾ ਪਿਆ ਵੀ ਉਹੀ ਵਿਅਕਤੀ ਹੈ, ਹੈਗਾ ਵੀ ਮੇਰੇ ਖਿਆਲ ਨਾਲ ਪੰਜ ਪੀਰ ਏਰੀਏ ਦਾ ਲੱਗ ਰਿਹਾ, ਜਿੱਥੇ ਤੱਕ ਮੈਨੂੰ ਅੰਦਾਜ਼ਾ ਹੈ ਪੰਜ ਪੀਰ ਏਰੀਏ ਦਾ। ਤਾਂ ਮੈਂ ਦੁਬਾਰਾ ਦੋਸਤੋ ਤੁਹਾਨੂੰ ਇਸ ਵੀਡੀਓ ਦੇ ਬਾਰੇ ਸਾਰੀ ਜਾਣਕਾਰੀ ਦਿਆਂਗਾ। ਪੁਲਿਸ ਵੀ ਆ ਜੇ ਤੇ ਪਲੱਸ ਹੋਰ ਵੀ ਸੱਜਣ ਜਿਹੜੇ ਕੀ ਹੈ ਨਰ ਸੇਵਾ ਦੇ ਆ ਜਾਣ, ਫਿਰ ਤੁਹਾਨੂੰ ਵੀਡੀਓ ਨੂੰ ਦੁਬਾਰਾ ਅਪਡੇਟ ਦਿਆਂਗੇ। ਧੰਨਵਾਦ ਦੋਸਤੋ, ਤੁਸੀਂ ਵੀਡੀਓ ਨੂੰ ਸ਼ੇਅਰ ਕਰਦੇ ਰਹੋ। ਪੁਲਿਸ ਆਂਦੀ ਹੈ, ਤੁਹਾਨੂੰ ਪੂਰੀ ਅਪਡੇਟ ਲੈ ਕੇ ਦਿੰਦੇ ਆ, ਆਖਰ ਕੀ ਕਹਾਣੀ ਹੋਈ, ਕਿਵੇਂ ਨਹੀਂ ਹੋਈ। ਪਛਾਣ ਵਾਸਤੇ ਜਿਹੜਾ ਕੀ ਹੈ ਲਗਾਤਾਰ ਪ੍ਰਯਾਸ ਹੈ ਸਾਡਾ ਕਿ ਇਹਦੀ ਪਛਾਣ ਮੌਕੇ ਤੇ ਹੀ ਹੋ ਸਕੇ ਤਾਂ ਕਿ ਇਹਨੂੰ 72 ਘੰਟੇ ਦੀ ਫਾਰਮੈਲਿਟੀ 'ਚ ਨਾ ਪੈਣਾ ਪਵੇ, ਇਹਦੀ ਮੌਤ ਦਾ ਕਾਰਨ ਸਾਹਮਣੇ ਆ ਸਕੇ, ਪਤਾ ਲੱਗ ਸਕੇ ਵੀ ਇਹ ਕੌਣ ਹੈ, ਕੌਣ ਨਹੀਂ। ਹਾਲੇ ਤੱਕ ਕਰਮਚਾਰੀ ਜਿਹੜੇ ਤੁਹਾਡੇ ਸਾਹਮਣੇ ਖੜੇ ਨੇ, ਸਹਿਯੋਗ ਕਰ ਰਹੇ ਨੇ। ਆਭਾ ਲਾਇਬ੍ਰੇਰੀ ਦੇ ਬਿਲਕੁਲ ਨਾਲ ਇੱਕ ਡਿੱਗੀ ਹੈ ਪੁਰਾਣੀ, ਹਾਲੇ ਤੱਕ ਇਹ ਚੱਲ ਰਹੀ ਹੈ ਤੇ ਉਹਦੇ ਡਿੱਗੀ ਦੇ ਨਾਲ ਹੀ ਇਹ ਝਾੜੀਆਂ ਦੇ ਵਿੱਚ ਇੱਕ ਜਿਹੜਾ ਕੀ ਹੈ ਵਿਅਕਤੀ ਦਾ ਸ਼ਵ ਪਿਆ ਹੈ। ਪਛਾਣੋ ਯਾਰ, ਕੋਈ ਬੰਦਾ ਆਸ-ਪਾਸ ਦਾ ਲੱਗਦਾ ਹੈ ਤਾਂ ਸ਼ਕਲ ਵੇਖ ਕੇ ਦੇਖ ਲਓ। ਕੋਈ ਦੋ ਭਰਾ ਆਏ ਨੇ, ਉਹ ਵੇਖ ਰਹੇ ਨੇ ਕੋਈ ਬੰਦਾ, ਸ਼ਾਇਦ ਕੋਈ ਵਾਰੀ ਵੀਡੀਓ ਵੇਖ ਕੇ ਦੋ ਬੰਦੇ ਆਏ ਨੇ ਵੀ ਆਸ-ਪਾਸ ਕੋਈ ਪਤਾ ਲੱਗ ਜੇ ਇਸ ਬੰਦੇ ਦਾ ਕੀ ਹਾਲਾਤ ਨੇ, ਕੀ ਨਹੀਂ ਹੈਗੇ। ਪਛਾਣ ਰਹੇ ਨੇ ਵੀਡੀਓ ਨੂੰ, ਪਰ ਲੱਗ ਨਹੀਂ ਰਿਹਾ ਵੀ ਇਸ ਤਰ੍ਹਾਂ ਦਾ ਕੋਈ ਬੰਦਾ ਹੈਗਾ। ਤਾਂ ਆਪਾਂ ਕੋਸ਼ਿਸ਼ ਪੂਰੀ ਕਰਾਂਗੇ ਕਿ ਇਸ ਵਿਅਕਤੀ ਦੀ ਪਛਾਣ ਜਲਦੀ ਹੋ ਸਕੇ। ਅੰਦਾਜ਼ਾ ਦੱਸਿਆ ਜਾ ਰਿਹਾ ਹੈ ਦੋਸਤਾਂ ਦਾ ਕਿ ਇਹਨੂੰ ਬੱਸ ਸਟੈਂਡ ਤੇ ਹੀ ਵੇਖਿਆ ਗਿਆ ਹੈ। ਕਿਸ ਹਾਲਾਤ 'ਚ ਵੇਖਿਆ ਗਿਆ ਹੈ, ਪੁਲਿਸ ਵੀ ਆ ਰਹੀ ਹੈ, ਪੁਲਿਸ ਨੂੰ ਵੀ ਪਤਾ ਹੋਏਗਾ। ਉੱਥੋਂ ਦੇ ਲੋਕ ਵੀ ਆਸ-ਪਾਸ ਦੇ ਕੁਝ ਇਕੱਠੇ ਹੋਣਾ ਸ਼ੁਰੂ ਹੋ ਗਏ ਨੇ ਤਾਂ ਕਿ ਉਹਨਾਂ ਨੂੰ ਪਤਾ ਲੱਗ ਸਕੇ ਕਿ ਕੌਣ ਹੈ, ਕੌਣ ਨਹੀਂ ਹੈ, ਕਿਉਂਕਿ ਆਸ-ਪਾਸ ਦੇ ਲੋਕਾਂ ਨੂੰ ਪਤਾ ਹੁੰਦਾ ਇਸ ਚੀਜ਼ ਦਾ ਤੇ ਉਹ ਆਪਦੀ ਜਿਹੜੀ ਕੀ ਹੈ ਉਹਨਾਂ ਨੇ ਸ਼ੁਰੂ ਕਰਤੀ ਹੈ ਵੀ ਇਸ ਗੱਲ ਤੇ ਉਹਦੀ ਪਛਾਣ ਹੋ ਸਕੇ, ਕਿਉਂਕਿ ਆਪਾਂ ਪੁਲਿਸ ਦੀ ਵੀ ਵੇਟ ਕਰ ਰਹੇ ਹਾਂ, ਸ਼ਾਇਦ ਪੁਲਿਸ ਵੀ ਆ ਜਾਵੇ।
ਫਿਲਹਾਲ ਮੈਂ ਦੂਰੋਂ ਸ਼ਵ ਦਿਖਾ ਰਿਹਾ, ਜਿਹੜਾ ਝਾੜੀਆਂ ਦੇ ਵਿੱਚ ਇੱਕ ਵਾਈਟ ਸ਼ਰਟ, ਵਾਈਟ ਬਨੈਣ, ਇੱਕ ਨੀਲੇ ਰੰਗ ਦੀ ਕੈਪਰੀ ਜਿਹੜੀ ਕਿ ਯੁਵਕ ਦੇ ਪਾਈ ਹੋਈ ਹੈ। ਤੁਸੀਂ ਦੇਖ ਰਹੇ ਹੋ ਮਹਿਤਾ ਲਾਈਵ ਤੇ ਤਸਵੀਰਾਂ, ਤੇ ਮੈਂ ਕਹਾਂਗਾ ਇੱਕ ਵਾਰ ਫਿਰ ਤੁਸੀਂ ਵੀਡੀਓ ਨੂੰ ਸ਼ੇਅਰ ਕਰੋ, ਹਰ ਗਰੁੱਪ 'ਚ ਸ਼ੇਅਰ ਕਰੋ, ਤਾਂ ਕਿ ਇਸ ਵਿਅਕਤੀ ਦੀ, ਗਰੀਬ ਪਰਿਵਾਰ ਦੇ ਬੰਦਾ ਜਿਹੜਾ ਗਿਆ ਹੋਇਆ, ਕਿਸ ਕਾਰਨ ਘਰੋਂ ਨਿਕਲਿਆ ਸੀ, ਕਿਸ ਹਾਲਾਤ 'ਚ ਨਿਕਲਿਆ ਸੀਗਾ, ਇਹਦੇ ਬਾਰੇ ਕੁਝ ਕਿਹਾ ਨਹੀਂ ਜਾ ਸਕਦਾਗਾ। ਪੁਲਿਸ ਹੀ ਇਸ ਮਾਮਲੇ ਦੀ ਜਾਂਚ ਕਰੇਗੀ ਤੇ ਜਿਹੜੇ ਕੀ ਹੈ ਇਹਨੂੰ ਪਤਾ ਲੱਗ ਪਾਏਗਾ ਵੀ ਆਖਰ ਹੋਇਆ ਕੀ ਹੈ। ਆਪਾਂ ਪੂਰੀ ਜਾਣਕਾਰੀ ਪੁਲਿਸ ਦੇ ਵੇਟ ਕਰ ਰਹੇ ਹਾਂ, ਸ਼ਾਇਦ ਪੁਲਿਸ ਆ ਜਾਵੇ, ਕੋਈ ਨਰ ਸੇਵਾ ਦੇ ਸਦੱਸਿਆ ਆ ਜਾਣ, ਉਹਨਾਂ ਤੋਂ ਆਪਾਂ ਕਨਫਰਮ ਕਰੀਏ ਵੀ ਆਖਰ ਇਹ ਬੰਦਾ ਕਿੱਥੋਂ ਦਾ ਹੈ, ਕਿਸ ਹਾਲਾਤ ਵਿੱਚ ਸੀਗਾ, ਕੀ ਕੰਮ ਕਰਦਾ ਸੀਗਾ, ਜਾਂ ਕਿਉਂਕਿ ਪਹਿਲਾਂ ਹੀ ਦੋ ਸ਼ਵ ਪਏ ਨੇ ਸਿਵਲ ਹਸਪੀਟਲ ਦੀ ਮੋਰਚਰੀ 'ਚ, ਜਿਨ੍ਹਾਂ ਦੀ ਪਛਾਣ ਨਹੀਂ ਹੋ ਸਕੇਗੀ। ਤੇ ਮੈਂ ਚਾਹੁੰਦਾ ਕਿ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰਕੇ ਵੱਧ ਤੋਂ ਵੱਧ ਜਿਹੜਾ ਕੀ ਹੈ ਇਸ ਬੰਦੇ ਦੀ ਪਛਾਣ ਹੈਤੂ ਮਦਦ ਕਰੋ। ਤੇ ਅੱਜ ਤਕਰੀਬਨ ਦੂਜਾ ਸ਼ਵ ਹੈ ਅਬੋਹਰ ਦੇ ਵਿੱਚ ਲਵਾਰਸ, ਜਿਹੜਾ ਕਿ ਪਹਿਲਾਂ ਕੱਸੀ ਤੇ ਮਿਲਿਆ ਸੀਗਾ, ਦੂਜਾ ਜਿਹੜਾ ਕੀ ਹੈ ਹੁਣ ਇੱਥੇ ਮਿਲਿਆ। ਇੱਕ ਸ਼ਵ ਪਹਿਲਾਂ ਆਲਰੇਡੀ ਪਿਆ, ਤਿੰਨਾਂ ਦੀ ਪਛਾਣ ਨਹੀਂ ਹੋਏਗੀ। ਵਾਰ-ਵਾਰ ਸਾਨੂੰ ਇਸ ਦਾ ਲਾਈਵ ਕਰਨਾ ਮਤਲਬ ਇਹੀ ਹੁੰਦਾ ਹੈ ਕਿ ਲੋਕਾਂ ਨੂੰ ਇਹਦੀ ਪਛਾਣ ਹੋ ਸਕੇਗੀ। ਤੇ ਦੋਸਤੋ, ਤੁਸੀਂ ਇਹਦਾ ਜਿਹੜਾ ਪਛਾਣ ਹੈਤੂ ਵਾਸਤੇ ਮਦਦ ਕਰੋ ਤਾਂ ਕਿ ਪਤਾ ਲੱਗ ਸਕੇ ਆਖਰ ਕੀ ਕਹਾਣੀ ਹੋਈ ਹੈ, ਕੀ ਨਹੀਂ ਹੋਈ ਹੈ। ਆਸ-ਪਾਸ ਦੇ ਲੋਕਾਂ ਨੇ ਪਛਾਣ ਵਾਸਤੇ ਕਿਹਾ, ਬੱਸ ਸਟੈਂਡ ਤੇ ਹੀ ਆਲੇ ਦੁਆਲੇ ਰਹਿੰਦਾ ਹੈ, ਤੇ ਤੁਸੀਂ ਇਹਦੀ ਪਛਾਣ ਵਾਸਤੇ ਮਦਦ ਕਰੋ ਤਾਂ ਕਿ ਅਗਰ ਹੋਈ ਕੀ ਗੱਲ ਹੈ।
ਜਾਣਕਾਰੀ ਕੀ ਮਿਲੀ ਸੀ?
ਧਰਮਿੰਦਰ ਜੀ, ਮੈਂ ਪਹਿਲਾਂ ਵੀ ਦੱਸ ਚੁੱਕਿਆ ਦੀਪਕ ਜੀ ਨੂੰ, ਇਹ ਮੈਂ ਅੱਜ ਸੈਟਰਡੇ ਕਰਕੇ ਥੋੜਾ ਰਿਲੀਫ ਹੈ ਵੀ ਵਾਟਰ ਸਪਲਾਈ ਬੰਦ ਹੈ, ਇਸ ਲਈ ਮੈਂ ਘਰ ਸੀਗਾ, ਡਿਊਟੀ ਟਾਈਮ ਵੀ ਖਤਮ ਸੀਗਾ। ਸੋ ਸਾਡੇ ਜਿਹੜੇ EMPLOYEE ਹੁੰਦੇ ਆ, ਉਹ ਸ਼ਿਫਟ ਵਾਈਜ਼ ਇੱਥੇ ਹੁੰਦੇ ਆ ਤੇ ਇੱਥੇ ਧਰਮਪਾਲ ਜੀ ਤੇ ਅੰਕਲ ਦੀ ਡਿਊਟੀ ਚੱਲ ਰਹੀ ਸੀ। ਇਹਨਾਂ ਦੀ ਮੈਨੂੰ ਕਾਲ ਆਈ, ਸਰ ਇੱਕ ਵਾਰ ਜ਼ਰੂਰ ਇੱਥੇ ਆਓ, ਇੱਕ ਬੰਦਾ ਅਨਕੌਂਸ਼ੀਅਸ ਪਿਆ ਹੈ। ਜਦ ਮੈਂ ਇੱਥੇ ਦੇਖਿਆ ਤੇ ਮੈਨੂੰ ਇਹ ਲੱਗਿਆ ਵੀ ਇਹ ਬੰਦਾ ਡੈਡ ਹੈ। Then ਮੈਂ ਦੀਪਕ ਨੂੰ ਕਾਲ ਕੀਤੀ, ਤੁਹਾਨੂੰ ਕਾਲ ਕੀਤੀ, ਸਿਟੀ 1 ਚ ਕਾਲ ਕੀਤੀ, ਐਸਐਚਓ ਸਾਹਿਬ ਨੂੰ, ਫੋਨ ਮੇਰਾ ਰਿਸੀਵ ਨਹੀਂ ਹੋ ਪਾਇਆ ਤੇ ਮੁੰਸ਼ੀ ਸਾਹਿਬ ਨਾਲ ਮੇਰੀ ਗੱਲ ਹੋਈ 816 ਨੰਬਰ ਤੇ, 841, ਸੌਰੀ ਜੀ।
ਠੀਕ ਹੈ।
ਤੇ ਮੈਂ ਤੁਹਾਡੇ ਦੋਨਾਂ ਦੇ ਮਾਧਿਅਮ ਰਾਹੀਂ ਇਹ ਅਪੀਲ ਕਰਾਂਗਾ ਵੀ ਸ਼ਹਿਰ ਵਾਸੀ ਇਹ ਵੀਡੀਓ ਨੂੰ ਸ਼ੇਅਰ ਕਰਨ, ਜਿਹਦਾ ਵੀ ਇਹ ਘਰ ਦਾ ਮੈਂਬਰ ਆ ਉਹ ਆ ਕੇ ਇਹਨੂੰ ਸੰਭਾਲਣ।
ਠੀਕ ਹੈ ਜੀ। ਵੈਸੇ ਨਹੀਂ ਪਤਾ ਵੀ ਕਿੱਥੋਂ ਰਹਿਣ ਵਾਲਾ?
ਨਹੀਂ ਸਰ, ਮੈਨੂੰ ਇਹਦਾ ਕੁਝ ਨਹੀਂ ਪਤਾ।
ਨੀਰਜ ਜੀ ਨਾਲ ਦੁਬਾਰਾ ਗੱਲਬਾਤ ਕੀਤੀ ਗਈ ਹੈ। ਪੱਤਰਕਾਰ ਹੋਰ ਭਾਈਚਾਰਾ ਆਉਣ ਕਰਕੇ ਉਹਨਾਂ ਨੇ ਗੱਲ ਕੀਤੀ ਹੈ ਤੇ ਮਗਰ ਕਿਤੇ ਨਾ ਕਿਤੇ ਹਾਲੇ ਪਤਾ ਨਹੀਂ ਲੱਗ ਪਾ ਰਿਹਾ ਵੀ ਕੀ ਸੀ ਕੀ ਨਹੀਂ ਹੈ, ਕੁਝ ਨਹੀਂ ਪਤਾ ਲੱਗ ਰਿਹਾਗਾ ਹਾਲੇ ਤੱਕ। ਪੁਲਿਸ ਜਿਹੜਾ ਕਿ ਆਪਾਂ ਵੇਟ ਕਰ ਰਹੇ ਹਾਂ, ਕਿਉਂਕਿ ਆਪਾਂ ਫਿਰ ਕਹਿ ਦਈਏ ਪੁਲਿਸ ਨੂੰ ਦੋਸ਼ ਦੇਈਏ ਨਹੀਂ ਪਹੁੰਚੀ, ਲੇਕਿਨ ਕੁਝ ਰੁਝੇਵਿਆਂ ਕਰਕੇ ਐਸਐਚਓ ਨੇ ਫੋਨ ਨਹੀਂ ਚੱਕਿਆ, ਤਾਂ ਮਤਲਬ ਕਿਤੇ ਨਾ ਕਿਤੇ ਪੁਲਿਸ ਪਾਰਟੀ ਕਿਤੇ ਨਾ ਕਿਤੇ ਕੰਮ 'ਚ ਬਿਜ਼ੀ ਹੋਵੇਗੀ। ਤੇ ਫਿਲਹਾਲ ਆਪਾਂ ਇੱਕੋ ਤਸਵੀਰਾਂ ਵਾਰ-ਵਾਰ ਇਸ ਕਰਕੇ ਦਿਖਾ ਰਹੇ ਹਾਂ ਕਿ ਪੁਲਿਸ ਦਾ ਇੱਕ ਵੇਟ ਹੋ ਜੇ, ਪੁਲਿਸ ਮੌਕੇ ਤੇ ਪਹੁੰਚ ਜੇ, ਤਾਂ ਕਿ ਪੁਲਿਸ ਇਹਨੂੰ ਸੰਭਾਲ ਲਵੇ, ਤਾਂ ਇੱਕ ਸਮਾਜ ਸੇਵੀ ਤੇ ਪੱਤਰਕਾਰਾਂ ਦਾ ਰੋਲ ਖਤਮ ਹੋ ਜਾਏਗਾ। ਉਸ ਤੋਂ ਬਾਅਦ ਪੁਲਿਸ ਤੇ ਨਰ ਸੇਵਾ ਇਹਨੂੰ 72 ਘੰਟੇ ਵਾਸਤੇ ਰਖਾ ਕੇ ਜਿਹੜਾ ਕਿ ਆਵਦੀ ਕਾਰਵਾਈ ਸ਼ੁਰੂ ਕਰ ਲਏਗੀ। ਝਾੜੀਆਂ ਸੀਗੀਆਂ, ਕਿਸ ਹਾਲਾਤ 'ਚ ਗਰਮੀ 'ਚ ਪਿਆ ਰਹਿ ਗਿਆ ਜਾਂ ਛਾਂ 'ਚ ਕੋਈ ਬੈਠਾ ਜਾਂ ਰਾਤ ਪਿੱਦਾ ਪਿਆ ਰਹਿ ਗਿਆ, ਕਿਉਂਕਿ ਸਰੀਰ ਬਹੁਤ ਜ਼ਿਆਦਾ ਆਕੜਿਆ ਹੋਇਆ। ਜਿਸ ਹਿਸਾਬ ਨਾਲ ਅਸੀਂ ਉਹਨੂੰ ਮੌਕਾ ਵੇਖਿਆ, ਜਿੰਨੀ ਕੁ ਅਸੀਂ ਜਾਂਚ ਕੀਤੀ ਹੈ, ਵੀ ਸਰੀਰ ਉਹਦਾ ਆਕੜਿਆ ਹੋਇਆ ਹੈ ਤੇ ਲਗਤਨ ਰਾਤ ਦਾ ਹੀ ਮਤਲਬ ਇਹ ਬੰਦਾ ਉੱਥੇ ਪਿਆ ਹੋ ਸਕਦਾ ਹੈ। ਬਾਕੀ ਇਸ ਗੱਲ ਦਾ ਤਾਂ ਪੁਲਿਸ ਜਾਂਚ ਕਰੇਗੀ ਵੀ ਕਿੰਨੀ ਦੇਰ ਹੋ ਗਈ, ਕਿੰਨੀ ਨਹੀਂ ਹੋ ਗਈ, ਬੰਦਾ ਅੱਜ ਸਵੇਰ ਦਾ ਹੀ ਹੈ ਜਾਂ ਕੱਲ ਰਾਤ ਦਾ, ਕਿਉਂਕਿ ਬੰਦੇ ਦੇ ਕੋਈ ਕੀੜੇ ਨਹੀਂ ਪਏ ਹੋਏ, ਕੋਈ ਕੀੜੇ ਚਿਮੜੇ ਨਹੀਂ ਹੋਏ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਸਿਰ ਤੇ ਥੋੜਾ ਜਿਹਾ ਖੂਨ ਹੈ, ਹੱਥ ਤੇ ਵੀ ਖੂਨ ਹੈ। ਕੀ ਕਾਰਨ ਹੈ, ਕੀ ਨਹੀਂ ਹੈ, ਇਹ ਗੱਲਾਂ ਆਪਾਂ ਕਲੀਅਰ ਨਹੀਂ ਕਰਦੇਗੇ। ਹਾਂਜੀ ਸਰ। ਸਰ, ਮੈਂ ਮੁੰਸ਼ੀ ਸਾਹਿਬ ਨੂੰ ਫੋਨ ਕਰਾਇਆ ਸੀਗਾ ਹੁਣੇ ਤੇ ਮੈਂ ਹਾਲੇ ਲਾਈਵ ਹੀ ਕਰੀ ਜਾਂਦਾ। ਇੱਕ ਤਕਰੀਬਨ 45 ਵਰਸ਼ੀय ਬੰਦੇ ਦਾ ਸ਼ਵ ਮਿਲਿਆ ਹੈ, ਸਕੁਏਅਰ ਆਬਾ ਲਾਇਬ੍ਰੇਰੀ ਹੈ, ਉਹਦੇ ਬਾਹਰ ਝਾੜੀਆਂ ਦੇ ਵਿੱਚ। ਕੋਈ ਗਰੀਬ ਪਰਿਵਾਰ ਤੋਂ ਸੰਬੰਧਿਤ ਲੱਗਦਾ ਹੈ, ਗਰਮੀ ਗੁਰਮੀ ਕਰਕੇ ਸ਼ਾਇਦ ਉਹਦੀ ਡੈਥ ਹੋਈ ਲੱਗਦੀ ਹੈ। ਬਾਕੀ ਜਾਂਚ ਤੁਸੀਂ ਕਰੋਗੇ। ਮੁੰਸ਼ੀ ਸਾਹਿਬ ਨੂੰ ਵੀ ਕਾਲ ਕਰਾਈ ਹੈ, ਪਰ ਕੋਈ ਆਇਆ ਨਹੀਂ ਹਾਲੇ ਜੀ। ਭੇਜ ਦਿਓ ਪਲੀਜ਼। ਥਾਣਾ ਪ੍ਰਭਾਰੀ ਪਰਮਜੀਤ ਦਾ ਦੁਬਾਰਾ ਫੋਨ ਆ ਚੁੱਕਿਆ ਸੀ, ਕਿਉਂਕਿ ਪਹਿਲਾਂ ਉਹਨਾਂ ਨੇ ਫੋਨ ਰਿਸੀਵ ਨਹੀਂ ਕੀਤਾ, ਆਪਾਂ ਇਹ ਗੱਲ ਕਹਿ ਚੁੱਕੇ ਸੀ। ਪਰ ਥਾਣਾ ਪ੍ਰਭਾਰੀ ਪਰਮਜੀਤ ਦਾ ਕਾਲ ਦੁਬਾਰਾ ਆਇਆ ਕਿ ਉਹ ਕਹਿੰਦੇ ਕਿਸੇ ਕਾਰਨਵਸ਼ ਫੋਨ ਨਹੀਂ ਚੱਕ ਪਾਏ ਸੀ। ਉਹ ਕਹਿੰਦੇ ਹੁਣੇ ਮੈਂ ਪੁਲਿਸ ਘੱਲਦਾ ਤੇ ਕੋਈ ਵੀ ਜਾਂਚ ਹੈ, ਉਹ ਕਹਿੰਦੇ ਜ਼ਰੂਰ ਜਿਹੜੀ ਜਾਂਚ ਹੋਏਗੀ ਉਹ ਕੀਤੀ ਜਾਏਗੀ। ਆਖਰ ਹੁਣ ਮੌਕੇ ਤੇ ਪਹੁੰਚਣਗੇ, ਫਿਰ ਹੀ ਇਸ ਗੱਲ ਦੀ ਜਾਂਚ ਕਰਨਗੇ। ਫਿਲਹਾਲ ਦੂਰ ਦੀਆਂ ਤਸਵੀਰਾਂ ਹੀ ਤੁਹਾਨੂੰ ਦਿਖਾ ਰਹੇ ਹਾਂ। ਝਾੜੀਆਂ ਹੈ, ਟੋਟਲ ਪ੍ਰੋਪਰ ਝਾੜੀਆਂ ਦੇ ਵਿੱਚ ਹੀ ਜਿਹੜਾ ਕਿ ਵਿਅਕਤੀ ਦਾ ਸ਼ਵ ਪਿਆ। ਕਰੀਬਨ 45 ਸਾਲ ਹੈ, ਚਿੱਟੀ ਕਾਲੀ ਦਾੜ੍ਹੀ ਮਿਕਸ ਹੈ, ਹੱਥ ਦੇ ਉੱਤੇ ਓਮ ਬਣਿਆ ਵੀ ਹੋਇਆ ਹੈ ਤੇ 786 ਵੀ ਲਿਖਿਆ ਹੋਇਆ ਹੈ। ਦੋਨੇ ਹੀ ਧਰਮ, ਕਿਹੜੇ ਧਰਮ ਦਾ ਹੈ ਭਰਾ ਇਹ ਹੈ ਤਾਂ ਆਖਰ ਹਿੰਦੂ ਹੀ, ਪਤਾ ਨਹੀਂ ਕੌਣ ਹੈ, ਲੇਕਿਨ ਜਿਸ ਹਿਸਾਬ ਨਾਲ ਅਬੋਹਰ ਚ ਰਹਿ ਰਿਹਾ ਹੈ ਤੇ ਕਾਫੀ ਲੰਮੇ ਸਮੇਂ ਤੋਂ ਹੈ, ਸ਼ੌਂਕੀਆ ਤੌਰ ਤੇ ਕੋਈ 786 ਬੰਦੇ ਲਿਖਾ ਲੈਂਦੇ ਨੇ, ਪਰ ਜਿੱਥੇ ਤੱਕ ਬੰਦਾ ਓਮ ਲਿਖਿਆ ਹੈ, ਕਿਤੇ ਨਾ ਕਿਤੇ ਹਿੰਦੂ ਧਰਮ ਦਾ ਹੀ ਹੈ। ਹਾਂ ਤਾਂ ਇਨਸਾਨ ਹੀ, ਪਰ ਆਪਾਂ ਇਨਸਾਨ ਦੀ ਮਦਦ ਵਾਸਤੇ ਹੀ ਜਿਹੜਾ ਕਿ ਪ੍ਰਯਾਸ ਕਰ ਰਹੇ ਹਾਂ ਕਿ ਕੋਈ ਨਾ ਕੋਈ ਅਧਿਕਾਰੀ ਆ ਜੇ ਤੇ ਨਰ ਸੇਵਾ ਦੇ ਸਦੱਸਿਆ ਆ ਜਾਣ, ਫਿਰ ਆਪਾਂ ਉਹਨਾਂ ਤੋਂ ਅਪਡੇਟ ਲੈ ਕੇ ਇਸ ਨੂੰ ਲਾਈਵ ਨੂੰ ਅਗਾਂਹ ਅਪਡੇਟ ਦੇਵਾਂਗੇ ਤਾਂ ਕਿ ਇਹਦਾ ਪਤਾ ਲਗਾਇਆ ਜਾ ਸਕੇ।
ਕਿਸਾਨ ਨੇਤਾ ਰਾਜਨ।
ਪੁਲਿਸ ਦੀ ਵੇਟ ਕੀਤੀ ਜਾ ਰਹੀ ਹੈ ਵੀ ਪੁਲਿਸ ਆ ਜਾਂਦੀ ਤਾਂ ਆਪਾਂ ਕਲੀਅਰ ਕਰ ਦਿੰਦੇ ਤੁਹਾਨੂੰ ਵੀ। ਤੁਸੀਂ ਵੀ ਮਿਹਨਤ ਕੀਤੀ ਹੈ ਵੀਡੀਓ ਸ਼ੇਅਰ ਕਰਨ ਤੇ, ਤੇ ਹੁਣ ਵੀ ਜਿਹੜੇ ਭਰਾ ਦੇਖ ਰਹੇ ਆ, ਸੁਣ ਰਹੇ ਹੋਣ ਤਾਂ ਦੇਖੋ ਇਗਨੋਰ ਨਾ ਕਰਿਆ ਕਰੋ। ਤੁਹਾਡੇ ਰਾਹੀਂ ਅਸੀਂ ਸਾਰਾ ਦਿਨ ਇਸੇ ਕੰਮ ਨੂੰ ਅੱਗੇ ਲਿਆਉਣਾ ਹੁੰਦਾ ਹੈ, ਲਾਈਵ ਤੁਹਾਡੇ ਹੀ ਕਰਕੇ ਕਰਨਾ ਹੁੰਦਾ ਹੈ। ਕਿਸੇ ਦਾ ਵੀ ਦੁੱਖ ਸੁੱਖ ਪਰਿਵਾਰ ਨਾਲ ਹੋ ਸਕਦਾ ਹੈ, ਕਿਸੇ ਨਾਲ ਵੀ ਕੁਝ ਹੋ ਸਕਦਾ ਹੈ। ਲਾਈਵ ਤੋਂ ਜ਼ਰੂਰੀ ਨਹੀਂ ਹੈਗਾ, ਸਾਨੂੰ ਸਾਰਾ ਕੁਝ ਇਨਕਮ ਸੋਰਸ ਹੈ ਤੇ ਇਹ ਘਟਨਾ ਸ਼ਹਿਰ ਦੇ ਵਪਾਰ ਲਈ, ਰਾਜਨੀਤੀ ਲਈ ਲਾਈਵ ਹੋਣਾ, ਧਾਰਮਿਕ ਘਟਨਾ ਲਈ, ਤਾਂ ਕਿ ਸ਼ਹਿਰ ਨੂੰ ਸਾਰੀ ਅਪਡੇਟ ਸ਼ਹਿਰ ਦੀ ਘਰੇ ਬੈਠੇ ਤੁਹਾਨੂੰ ਮਿਲਦੀ ਰਹੇ। ਤਾਂ ਪਲੀਜ਼ ਤੁਸੀਂ ਇਸ ਵੀਡੀਓ ਨੂੰ, ਮੈਂ ਵਾਰ-ਵਾਰ ਫਿਰ ਕਹਿ ਰਿਹਾ, ਸ਼ੇਅਰ ਕਰ ਦਿਓ ਤਾਂ ਕਿ ਜਿਹੜੇ ਵੀ ਲੋਕ ਇਸ ਵੀਡੀਓ ਦੇ ਵਿੱਚ ਜਿਹੜੇ ਮੈਂ ਕੱਪੜੇ ਦਿਖਾਏ ਨੇ, ਉਹਦੇ ਨਿਸ਼ਾਨ ਦਿਖਾਏ ਨੇ, ਸਾਈਨ ਦਿਖਾਏ ਨੇ, ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਕਿ ਉਹ ਕਿੱਥੇ ਦਾ ਬੰਦਾ ਸੀਗਾ ਔਰ ਕਿਸ ਹਾਲਾਤ ਵਿੱਚ ਉਹਦੀ ਮੌਤ ਹੋਈ ਹੈ। ਸਰ, ਆਧਾਰ ਕਾਰਡ ਦਿਖਾਓ, ਸੁਨੀਲ ਬਲਾਨੀ ਜੀ ਕਹਿ ਰਹੇ, ਆਧਾਰ ਕਾਰਡ ਇਹਦੀ ਜੇਬ 'ਚ ਬਿਲਕੁਲ ਨਹੀਂ ਹੈਗਾ ਗਾ। ਅਸੀਂ ਕੋਸ਼ਿਸ਼ ਕੀਤੀ ਸੀ ਜੇਬ ਦੀ ਤਲਾਸ਼ੀ ਲੈਣ ਦੀ, ਜਿੰਨੀ ਕੁ ਸਾਡੇ ਕੰਟਰੋਲ 'ਚ ਸੀਗੀ ਉਨੀ ਕੁ ਅਸੀਂ ਤਲਾਸ਼ੀ ਲਈ ਹੈ। ਫਿਲਹਾਲ ਕਈ ਵਾਰੀ ਪੁਲਿਸ ਨੇ ਮੌਕਾ ਵੇਖਣਾ ਹੁੰਦਾ ਹੈ ਕਿ ਆਧਾਰ ਕਾਰਡ ਮਿਲਦਾ ਹੈ ਜਾਂ ਕੀ ਚੀਜ਼ਾਂ ਹੋਰ ਮਿਲਦੀਆਂ ਨੇ, ਉਹ ਚੀਜ਼ਾਂ ਦਾ ਆਪਾਂ ਕੁਝ ਕਹਿ ਨਹੀਂ ਸਕਦੇਗੇ। ਫਿਲਹਾਲ ਡੈੱਡ ਬੋਡੀ ਨੂੰ ਹੱਥ ਲਾਣਾ ਪੁਲਿਸ ਤੋਂ ਪਹਿਲਾਂ, ਇਸ ਤਾਂ ਸਿਰਫ ਇੱਕ ਜੇਬ ਉਤਲੀ 'ਚ ਵੇਖਿਆ ਵੀ ਚਲੋ ਕੁਝ ਮਿਲ ਜਾਵੇ ਪਤਾ ਤਾਂ ਨਾਲ ਨਾਲ ਪਛਾਣ ਹੋ ਜਾਏ, ਪਰ ਉੱਪਰਲੀ ਜੇਬ 'ਚ ਇੱਕ ਸਿਗਰਟ ਦੀ ਡੱਬੀ ਤੇ ਇੱਕ ਲਾਈਟਰ ਹੀ ਮਿਲਿਆ, ਹੋਰ ਉਹਦੇ ਤੋਂ ਕੁਝ ਨਹੀਂ ਮਿਲ ਪਾਇਆ ਹੈਗਾ।
ਬਜ਼ੁਰਗ ਲੱਗ ਰਿਹਾ, ਦਾੜੀ ਹੈਗੀ ਹੈ, ਚਿਹਰੇ ਤੇ ਨੀਲੇ ਰੰਗ ਦਾ ਕੋਟ ਪਾਇਆ, ਵਾਈਟ ਕਲਰ ਦੀ ਸ਼ਰਟ ਪਾਈ ਹੈ ਤੇ ਖੱਬੇ ਹੱਥ ਉੱਪਰ 786 ਲਿਖਿਆ, ਚਾਂਦ।
ਐਸਐਚਓ ਸਾਹਿਬ ਨਾਲ ਹੋ ਗਈ ਨਹੀਂ ਰਹੀ। ਪੁਲਿਸ ਦੀ ਵੇਟ ਕੀਤੀ ਜਾ ਰਹੀ ਹੈ, ਆਪਾਂ ਪੁਲਿਸ ਦੀ ਵੇਟ ਕਰ ਰਹੇ ਹਾਂ। ਯਦੀ ਪੁਲਿਸ ਜਲਦੀ ਆ ਜਾਂਦੀ ਹੈ ਤਾਂ ਆਪਾਂ ਨੂੰ ਇਹਦੀ ਪਛਾਣ ਕਰਾਉਣ 'ਚ ਬੜਾ ਸੌਖੇ ਹੋ ਜਾਵਾਂਗੇ ਤੇ ਜਿਹੜੀ ਇਹਦੀ ਜਲਦੀ ਮੁੰਡੇ ਦੀ ਜਿਹੜੀ ਕਿ ਪਛਾਣ ਹੋ ਜਾਏਗੀ। ਨੀਰਜ ਜੀ, ਪਲੀਜ਼ ਥੋੜਾ ਜਿਹਾ ਵੀਡੀਓ ਥੋੜਾ ਧਿਆਨ ਦਈਓ ਤੁਸੀਂ। ਇਹ ਬੰਦਾ ਉਹ ਲੱਗ ਰਿਹਾ, ਮੈਨੂੰ ਅੰਦਾਜ਼ਾ ਹੋ ਰਿਹਾ ਹੈ, ਕਿਉਂਕਿ ਥੋੜੇ ਦਿਨ ਪਹਿਲਾਂ ਇਹ ਮੈਂ ਮੈਡੀਕਲ ਦੇ ਕਿਸੇ ਦੇ ਬਾਹਰ ਵੇਖਿਆ ਸੀ ਇਹਨੂੰ। ਇਹ ਵੀਡੀਓ ਅਸੀਂ ਅਪਡੇਟ ਵੀ ਕੀਤੀ ਸੀ।
ਨਹੀਂ ਸੀ ਜਿਹੜਾ ਕਹਿੰਦਾ ਸ਼ਟਰ ਖੋਲ ਦਿਓ।
ਸ਼ਟਰ ਖੋਲ ਦਿਓ, ਉਹੀ ਵੀਡੀਓ ਹੈ, ਤੁਸੀਂ ਵੀ ਧਿਆਨ ਨਾਲ ਦੇਖੋ। ਯਦੀ ਉਹੀ ਹੈ ਤਾਂ ਫਿਰ ਇਹ ਪੰਜ ਪੀਰ ਦੇ ਨੇੜੇ ਦਾ ਲੱਗ ਰਿਹਾ। ਕੋਈ ਪੰਜ ਪੀਰ ਦਾ ਨਗਰ ਦਾ ਕੋਈ ਵਾਸੀ ਹੈ ਤਾਂ ਮੇਰਾ ਕੋਈ ਲਾਈਵ ਸੁਣ ਰਿਹਾ ਹੈ ਜਾਂ ਸਾਡੇ ਕਿਸੇ ਵੀ ਮੀਡੀਆ ਭਰਾ ਦਾ ਸੁਣ ਰਿਹਾ, ਮੇਰੇ ਧਰਮਿੰਦਰ ਜੀ ਵੀ ਮੇਰੇ ਨਾਲ ਨੇ ਉਦਾਨ ਐਕਸਪ੍ਰੈਸ ਤੋਂ, ਉਹ ਵੀ ਲਾਈਵ ਦੇ ਰਹੇ ਨੇ ਬਈ ਕੋਈ ਪੰਜ ਪੀਰ ਦਾ ਨਗਰ ਦਾ ਵਾਸੀ ਦੇਖ ਰਿਹਾ ਹੈ ਤਾਂ ਪੰਜ ਪੀਰ ਦਾ ਇਹ ਬੰਦਾ ਲੱਗ ਰਿਹਾ ਹੈ, ਕਿਉਂਕਿ ਹਫਤਾ 10 ਦਿਨ ਪਹਿਲਾਂ ਆਂਦੀ ਅਸੀਂ ਵੀਡੀਓ ਦੇਖੀ ਸੀਗੀ, ਕਿਉਂਕਿ ਇਹ ਮੈਡੀਕਲ ਦੇ ਬਾਹਰ ਕੁਝ ਦਵਾਈ ਮੰਗ ਰਿਹਾ ਸੀਗਾ, ਸੇਮ ਉਸ ਤਰ੍ਹਾਂ ਲੱਗ ਰਿਹਾ ਹੈ। ਇਹ ਨੇੜੇ ਪਾਰਕ ਦੇ ਹਸਪੀਟਲ ਦੇ ਨੇੜੇ ਤੇੜੇ।
ਹੱਥਾਂ ਤੇ ਉਹ ਮੈਂਸ਼ਨ ਨਹੀਂ ਹੈ।
ਮੈਂਸ਼ਨ ਨਹੀਂ ਹੈ।
ਇਹਨੇ ਦੋਨੋਂ ਹੱਥ ਜੋੜੇ ਆ ਨਾ ਜਦੋਂ, ਦੋਨਾਂ ਤੇ ਟੈਟੂ ਵਗੈਰਾ ਕੁਝ
ਨਹੀਂਗਾ, ਫਿਰ ਇੰਨੀ ਜਲਦੀ ਟੈਟੂ ਵੀ ਨਹੀਂ ਬਣਨਗੇ। ਚਲੋ ਕੋਸ਼ਿਸ਼ ਹੈ ਤੇ ਦੇਖਦੇ ਹਾਂ ਆਪਾਂ ਕੀ ਬੰਦਾ ਇਸ ਹਾਲਾਤ ਦੇ ਵਿੱਚ ਕਿਵੇਂ ਮਿਲਦਾ।
ਦੇਖੋ ਹੁਣ ਕੀ ਆ ਕੇ ਪੁਲਿਸ ਕਰੇਗੀ ਕਾਰਵਾਈ।
ਗਰਮੀ ਬਹੁਤ ਹੈਗੀ ਵੈਸੇ, ਗਰਮੀ ਨਾਲ ਵੀ ਡੈਥ ਹੋ ਸਕਦੀ ਹੈ।
ਗਰਮੀ।
ਵਾਕਈ ਗੱਲ ਸਹੀ ਹੈ, ਪਿਛਲੇ ਕਾਫੀ ਦਿਨਾਂ ਤੋਂ ਗਰਮੀ ਵੀ ਬਹੁਤ ਜ਼ਿਆਦਾ ਪੈ ਰਹੀ ਹੈ। ਇੱਕ ਹਫ਼ਤੇ 10 ਦਿਨਾਂ ਤੋਂ ਬਰਸਾਤ ਨਾ ਹੋਣ ਕਰਕੇ ਜਿਹੜਾ ਕੀ ਹੈ, ਜਿਹਦੇ ਕਰਕੇ ਬਹੁਤ ਬੁਰਾ ਹਾਲ ਹੈ ਸ਼ਹਿਰ 'ਚ। ਕੋਈ ਬੰਦਾ, ਗਰੀਬ ਬੰਦਾ ਆਰਾਮ ਕਰਨ ਨੂੰ ਰੁਕਦਾ ਹੈ ਕਿਸੇ ਪੇੜ ਝਾੜੀ ਥੱਲੇ ਜਾਂ ਕੁਛ ਹੈ, ਉਹ ਬੈਠਾ ਬਿਠਾਇਆ ਵੀ ਮੌਤ ਹੋ ਸਕਦੀ, ਗਰਮੀ 'ਚ ਹਾਰਟ ਫੇਲ ਵੀ ਹੋ ਸਕਦਾ, ਕੁਝ ਵੀ ਹੋ ਸਕਦਾ ਹੈਗਾ। ਹਾਲਾਂਕਿ ਆਪਾਂ ਅੰਦਾਜ਼ਾ ਲਾ ਰਹੇ ਹਾਂ, ਪੁਲਿਸ ਤੇ ਨਰ ਸੇਵਾ ਦੋਨਾਂ ਨੂੰ ਸੂਚਨਾ ਤੁਹਾਡੇ ਸਾਹਮਣੇ ਦੇ ਦਿੱਤੀ ਗਈ ਸੀ, ਹਾਲੇ ਦੋਨਾਂ 'ਚ ਵੀ ਕੋਈ ਨਹੀਂ ਪਹੁੰਚਿਆਗਾ। ਪੁਲਿਸ ਪਰਮਜੀਤ ਐਸਐਚਓ ਨਾਲ ਵੀ ਗੱਲ ਹੋ ਗਈ, ਚਲੋ ਪਹੁੰਚ ਜਾਂਦੇ ਨੇ, ਪੁਲਿਸ ਦਾ ਕੰਮ ਹੈ। ਆਪਣਾ ਕੰਮ ਸੀ ਆਪਾਂ ਲਾਈਵ ਦਿਖਾਣਾ, ਇੱਕ ਉਹਦੇ ਸਾਈਨ ਵਿਖਾਣੇ, ਹਰ ਚੀਜ਼ ਵਿਖਾ ਦਿੱਤੀ ਗਈ ਹੈ ਦੋਸਤੋ। ਤੇ ਤੁਸੀਂ ਬਸ ਇਹਨੂੰ ਸ਼ੇਅਰ ਕਰਕੇ ਇਹਦੇ ਪਰਿਵਾਰ ਤੱਕ ਇਹਦੇ ਮਦਦ ਕਰੋ ਪਹੁੰਚਾਉਣ ਦੀ, ਅਸੀਂ ਤਾਂ ਇੱਕ ਹੀ ਮੰਗ ਕਰਾਂਗੇ। ਫਿਰ ਵੀ ਸੰਸਥਾ ਦੇ ਚਲੋ ਕੁਝ ਦੇਰ ਲੱਗਦੀ ਹੈ, ਇਹ ਵੀ ਇੱਕ ਸੇਵਾਦਾਰ ਨੇ, ਕੋਈ ਡਿਊਟੀ ਨਹੀਂ ਹੈਗੀ ਇਹਨਾਂ ਦੀ ਕਿ ਪਰ 24 ਘੰਟੇ ਡਿਊਟੀ 'ਚ ਲੱਗੇ ਰਹਿਣ। ਬਿੱਟੂ ਨੂਲਾ ਜੀ ਤੇ ਉਹਨਾਂ ਦੇ ਸਾਥੀ ਜਿਹੜੇ ਕੀ ਹੈ ਮੌਕੇ ਤੇ ਪਹੁੰਚ ਗਏ ਨੇ। ਇਹ ਵੀ ਪੁਲਿਸ ਕੋਸ਼ਿਸ਼ ਹੈ ਇਹਨਾਂ ਦੀ ਇਹ ਰਹੇਗੀ, ਇਹਨਾਂ ਨੂੰ ਹੀ ਸੌਂਪਿਆ ਜਾਏਗਾ ਯਦੀ ਇਹਦੀ ਪਛਾਣ ਨਾ ਹੋਈ ਤਾਂ। ਬਿੱਟੂ ਨੂਲਾ ਜੀ ਤੇ ਰਾਜੂ ਚਰਾਇਆ ਜੀ ਨੇ ਜਿਵੇਂ ਸੂਚਨਾ ਮਿਲੀ, ਉਹਨਾਂ ਨੇ ਬਿੱਟੂ ਜੀ ਨੂੰ ਭੇਜਿਆ ਤੇ ਮੌਕੇ ਤੇ ਪਹੁੰਚੇ ਨੇ ਤੇ ਥੋੜੀ ਦੇਰ ਬਾਅਦ ਆਪਾਂ ਨੂੰ ਪਤਾ ਲੱਗੇਗਾ ਕਿ ਆਖਰ ਇਸ ਦੇ ਮੌਤ ਦਾ ਕਾਰਨ ਕੀ ਰਿਹਾਗਾ, ਕਿੱਥੋਂ ਦਾ ਬੰਦਾ, ਕੋਈ ਪਛਾਣ ਹੋਗੀ ਤਾਂ ਜ਼ਰੂਰ ਦੱਸਿਆ ਜਾਏਗਾ। ਫਿਲਹਾਲ ਲਈ ਇਹਦੀ ਹਾਲੇ ਕੋਈ ਸ਼ਨਾਖਤ ਜਿਹੜੀ ਨਹੀਂ ਹੋਏਗੀ। ਬਿੱਟੂ ਨੂਲਾ ਜੀ ਮੌਕੇ ਤੇ ਪਹੁੰਚ ਗਏ ਨੇ।
ਬਸ ਕੁਝ ਦੇਰ ਪਹਿਲਾਂ ਸੂਚਨਾ ਮਿਲੀ ਕਿ ਇੱਕ ਬੰਦਾ ਵਾਟਰ ਵਰਕਸ ਅੱਬਾ ਲਾਇਬ੍ਰੇਰੀ ਸਕੁਏਅਰ ਦੇ ਬਾਹਰ ਡੈੱਡ ਪਿਆ ਹੈ ਤੇ ਹੁਣ ਮੌਕੇ ਤੇ ਪਹੁੰਚੇ ਆ ਤੇ ਪੁਲਿਸ ਪ੍ਰਸ਼ਾਸਨ ਆਂਦਾ ਹੈ, ਵੇਖਦੇ ਆ।
ਕੋਈ ਲੱਗਦਾ ਕਿ ਵੇਖਿਆ ਕੀਤਾ ਆਪਾਂ ਸ਼ਹਿਰ 'ਚ ਸਾਰਾ ਦਿਨ ਸੇਵਾ ਦੇ ਕੰਮ ਤੁਸੀਂ ਰਹਿੰਦੇ ਹੋ ਕਰਦੇ?
ਇਹ ਬੰਦਾ ਲਗਭਗ ਜਾਮ ਚੰਦ ਲੱਗਦਾ ਹੈ ਵੀ ਸ਼ਾਇਦ ਇਹ ਉਮਰ ਤਾਂ 50 ਸਾਲ ਦੀ ਹੈਗੀ ਇਹਦੀ।
ਹਾਂਜੀ, ਹਾਂਜੀ, ਨਹੀਂ, 45 50 ਦੇ 45।
ਅੰਦਾਜ਼ਾ 50 ਸਾਲ ਦੀ ਉਮਰ, 50 ਸਾਲ ਦੀ ਉਮਰ ਹੈਗੀ ਹੈ। ਤੇ ਬਾਕੀ ਹੁਣ ਦੇਖਦੇ ਹਾਂ ਕੋਈ ਜੇ ਕੁਝ ਸਮਾਨ ਮਿਲਦਾ ਤਾਂ।
ਆਪਾਂ ਤਾਂ ਨਹੀਂ ਅਸੀਂ ਲੈ ਰਹੇ ਸੀ ਵੀ ਪੁਲਿਸ ਆ ਜਾਏ, ਪੁਲਿਸ ਦੀ ਨਿਗਾਹ 'ਚ ਹੋ ਜੇ ਅਜੇ ਕੰਮ ਵਿੱਚ ਇਤਨਾ।
ਇਹ ਤਾਂ ਨਰਾਇਣ ਸੇਵਾ ਵਾਲੇ ਆ, ਇਹ ਤਾਂ ਇਹਨਾਂ ਦਾ ਕੰਮ ਹੀ ਇਹੀ ਹੋਇਆ। ਇਹ ਤਾਂ ਆਧਾਰ ਕਾਰਡ ਲੱਭ ਲੈਣ ਤੇ ਤਾਂ ਕੀ ਹੈ।
ਉਹ ਬੰਦਾ ਹੁਣੇ ਨਹੀਂ ਮਰਿਆ, 5 ਘੰਟੇ ਹੋ ਗਏ ਮਰੇ ਨੂੰ, ਬਾਅਦ 5 ਘੰਟੇ ਹੋ ਗਏ ਮਰੇ ਨੂੰ।
ਬੰਦ ਕਰ ਦਈਏ ਚੀਜ਼। 5 ਘੰਟੇ ਹੋ ਗਏ। ਆਕੜਿਆ ਪਿਆ ਸਰੀਰ ਦਿਖਾਇਆ ਜੀ। ਨਰਸ ਸੇਵਾ ਨੇ ਹੀ ਅੰਦਾਜ਼ਾ ਲਾਇਆ ਕਿ ਤਕਰੀਬਨ 5-6 ਘੰਟੇ ਹੋ ਗਏ ਵੀ ਅੱਜ ਦੀ ਗੱਲ ਹੀ ਹੈ, ਇਹਦੀ ਡੈਥ ਹੋਈ ਜੋ ਵੀ ਹੈ, ਅੱਜ ਦਾ ਹੀ ਇਹ ਬੰਦਾ ਲੱਗ ਰਿਹਾ ਹੈ ਤੇ ਆਕੜਿਆ ਸਰੀਰ ਪਿਆ ਤਾਂ 5-6 ਘੰਟੇ ਦੀ ਅੰਦਾਜ਼ਾ ਹੋ ਜਾਂਦਾ ਹੈਗਾ। ਬਾਕੀ ਉਹਦੀ ਤਲਾਸ਼ੀ ਲਿੱਤੀ ਜਾ ਰਹੀ ਹੈ। ਪੂਰੀ ਅਪਡੇਟ ਤੁਹਾਨੂੰ ਥੋੜੀ ਦੇਰ ਤੱਕ ਆਪਾਂ ਪੂਰੀ ਵੀ ਦੇਵਾਂਗੇ, ਆਖਰ ਕੀ ਬਣਿਆ ਇਸ ਚੀਜ਼ ਦਾ ਬੰਦੇ ਦਾ, ਜਿਹੜਾ ਕਿ ਉਹਨੂੰ ਝਾੜੀਆਂ 'ਚੋਂ ਜਿਹੜਾ ਸਾਈਡ ਕੀਤਾ ਜਾ ਰਿਹਾ, ਉਹਦੀ ਜੇਬਾਂ ਦੀ ਤਲਾਸ਼ੀ ਵੀ ਲਿੱਤੀ ਜਾ ਰਹੀ ਹੈ ਵੀ ਉਹ ਬੰਦਾ ਕਿਵੇਂ ਕਿਸ ਹਾਲਾਤ 'ਚ ਪਿਆ, ਕੀ ਕਾਰਨ ਰਿਹਾ, ਤੇ ਉਹ ਆਪਾਂ ਪੂਰੀ ਗੱਲ ਆਪਾਂ ਪੂਰੀ ਦਿਆਂਗੇ ਰਿਪੋਰਟ ਵੀ ਆਖਰ ਕੀ ਕਾਰਨ ਰਿਹਾ। ਪੁਲਿਸ ਜਾਂਚ ਦਾ ਵਿਸ਼ਾ ਰਹੇਗਾ, ਪਰਿਵਾਰ ਤੋਂ ਰਹੇਗਾ, ਬੰਦਾ ਕਿਸ ਪਰਿਵਾਰ ਤੋਂ ਸੰਬੰਧਿਤ ਹੈ, ਇਹਦੀ ਮੌਤ ਦਾ ਕਾਰਨ ਜਿਹੜਾ ਕੀ ਹੈ ਮੇਨ ਤਾਂ ਪੋਸਟਮਾਰਟਮ ਰਿਪੋਰਟ ਤੇ ਹੀ ਪਤਾ ਲੱਗੇਗਾ ਵੀ ਕੀ ਹੋਇਆ। ਤਾਂ ਆਪਾਂ ਫਿਲਹਾਲ ਜਿਹੜਾ ਕਿ ਪੂਰੀ ਕਾਰਵਾਈ ਦੀ ਜਿਹੜੀ ਤੁਹਾਨੂੰ ਰੂਪਰੇਖਾ ਬਾਅਦ ਵਿੱਚ ਦੇਵਾਂਗੇ। ਫਿਲਹਾਲ ਇੰਨੀ ਜਾਣਕਾਰੀ ਆਪਣੇ ਕੋਲ ਆਈ ਸੀ, ਜਿੰਨੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕੀਤੀ ਹੈ, ਤੁਸੀਂ ਵੀ ਇਹਨੂੰ ਸ਼ੇਅਰ ਕਰ ਦਿਓ ਤਾਂ ਕਿ ਇਸ ਬੰਦੇ ਦੀ ਪ੍ਰੋਪਰ ਜਿਹੜੀ ਕਿ ਪਛਾਣ ਹੋ ਸਕੇ। ਹਾਲਾਂ ਤੱਕ ਪੁਲਿਸ ਤੁਹਾਡੇ ਸਾਹਮਣੇ ਕੋਈ ਨਹੀਂ ਆਏਗੀ, ਲੇਕਿਨ ਕੋਈ ਵੀ ਇਹਨੂੰ ਪਛਾਣਦਾ ਹੈ, ਜਾਣਨਾ ਚਾਹੁੰਦਾ ਇਹਦੇ ਬਾਰੇ ਤਾਂ ਆਭਾ ਲਾਇਬ੍ਰੇਰੀ ਦੀ ਬੈਕ ਸਾਈਡ ਤੇ ਇੱਕ ਝਾੜੀਆਂ ਦੇ ਵਿੱਚ ਇਹਦਾ ਜਿਹੜਾ ਕਿ ਸ਼ਵ ਪਿਆ ਇਹਦਾ, ਤੇ ਉੱਥੇ ਆ ਕੇ ਪਛਾਣ ਸਕਦਾ। ਧੰਨਵਾਦ ਦੋਸਤੋ।